ਲੈ ਕੇ ਹਰ ਸਾਲ ਦੀ ਤਰ੍ਹਾਂ ਬਠਿੰਡਾ ਵਿੱਚ ਕਾਫੀ ਨੌਜਵਾਨ ਪੈਦਲ, ਮੋਟਰਸਾਈਕਲ ਅਤੇ ਡੰਡਵਤ ਕਰਦੇ ਹੋਏ ਬਠਿੰਡਾ ਤੋਂ ਹਰਿਦੁਆਰ ਤੋਂ ਕਾਵੜ ਅਤੇ ਗੰਗਾ ਜਲ ਲੈ ਕੇ ਆਉਂਦੇ ਨੇ। ਵੱਖ-ਵੱਖ ਮੰਦਰਾਂ ਦੇ ਵਿੱਚ ਬਠਿੰਡਾ ਦੇ ਅੱਜ ਦੁਰਗਾ ਮੰਦਿਰ ਦੇ ਵਿੱਚ, ਗਣੇਸ਼ ਨਗਰ ਦੇ ਵਿੱਚ ਪਿਛਲੇ 25 ਤੋਂ 30 ਸਾਲਾਂ ਤੋਂ ਸ਼ਿਵ ਭਗਤ ਹਰਿਦੁਆਰ ਤੋਂ ਕਾਵੜ ਅਤੇ ਗੰਗਾ ਜਲ ਲੈ ਕੇ ਪਹੁੰਚੇ। ਸੋ ਬਠਿੰਡਾ ਵਾਸੀਆਂ ਨੇ ਫੁੱਲਾਂ ਅਤੇ ਗੁਲਾਲ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ। ਦੱਸਿਆ ਕਿ ਜਿਹੜਾ ਵੀ ਵਿਅਕਤੀ ਕਾਵੜ ਲੈ ਕੇ ਆਉਂਦਾ ਹੈ, ਭੋਲੇਨਾਥ ਹਰ ਇੱਕ ਵਿਅਕਤੀ ਦੀ ਮਨੋਕਾਮਨਾ ਪੂਰੀ ਕਰਦੇ ਨੇ। ਕੱਲ ਦਾ ਦਿਨ ਮਹਾਸ਼ਿਵਰਾਤਰੀ ਨੂੰ ਲੈ ਕੇ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਬਠਿੰਡਾ ਸ਼ਹਿਰ ਨਹੀਂ, ਪੂਰਾ ਪੰਜਾਬ ਸ਼ਿਵ ਭੋਲੇ ਨਾਮ ਤੇ ਗੂੰਜ ਰਿਹਾ ਹੈ।
ਕੁਝ ਪੈਦਲ ਡਾਕ ਕਾਵੜ ਰਾਹੀਂ ਹਰਿਦੁਆਰ ਤੋਂ ਕਾਵੜ ਲੈ ਕੇ ਆਏ ਆ। ਬਹੁਤ ਉਤਸ਼ਾਹ ਹੈ ਸਾਰੇ ਭਗਤਾਂ ਦੇ ਵਿੱਚ। ਜਿਹੜੇ ਭਗਤ ਹਰਿਦੁਆਰ ਤੋਂ ਪੈਦਲ ਕਾਵੜ ਲੈ ਕੇ ਆਏ ਆ, ਉਹਨਾਂ ਨੂੰ ਲਗਭਗ 15 ਦਿਨ ਹੋ ਗਏ ਇੱਥੋਂ ਗਿਆਂ ਨੂੰ। ਜਿਹੜੇ ਮੋਟਰਸਾਈਕਲ ਤੇ ਗਏ ਆ, ਉਹ 4 ਦਿਨ ਪਹਿਲਾਂ ਗਏ ਆ ਤੇ ਜਿਹੜੇ ਡਾਕ ਕਾਵੜ ਲੈ ਕੇ ਆਏ ਆ, ਉਹ 7 ਦਿਨ ਪਹਿਲਾਂ ਗਏ ਆ। ਸਾਰੇ ਬਠਿੰਡਾ ਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ ਹੋਵੇ ਤੇ ਸਾਰੇ ਉਤਸ਼ਾਹ ਨਾਲ ਸ਼ਿਵਰਾਤਰੀ ਨੂੰ ਮਨਾਵਾਂਗੇ।
गणेशा बस्ती से हम हर साल कावड़ लेके आते हैं और यहाँ पे सारे आके अपने सारे मिलके बहुत और पैदल यात्रा पे जाते हैं और हमें बहुत ज्यादा अच्छा लगता है और भगवान भोले के महादेव।
ये पैदल यात्रा